ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਹੋਰ ਸੁਣਾਓ, ਸਾਰੇ ਠੀਕ ਠਾਕ ਹੋ?
ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਬਾਕੀ
ਮੈਂ ਗੱਲ ਕਰਨੀ ਸੀ ਵੀ ਜਿਹੜਾ ਪਿੱਛੇ ਵਲੌਗ ਪਾਇਆ ਸੀ, ਜਿਹੜਾ ਪਿਛਲੀ ਵਾਰੀ ਪਾਇਆ ਸੀ ਅਸੀਂ ਕਮੀਜ਼ ਦੀ ਕਟਿੰਗ, ਉਹ ਸਾਰੀਆਂ ਭੈਣਾਂ ਨੇ ਬਹੁਤ ਜ਼ਿਆਦਾ ਹੀ ਪਸੰਦ ਕੀਤਾ ਵਾ। ਮੈਨੂੰ ਨਹੀਂ ਲੱਗਦਾ ਵੀ ਮੇਰੀ ਜਿਹੜੀ ਸਿਖਾਈ ਸਿਲਾਈ ਆ ਛੇਤੀ ਸਮਝ ਆ ਜਾਏਗੀ, ਕਿਉਂਕਿ ਮੈਨੂੰ ਇੰਜ ਲੱਗਦਾ ਵੀ ਜਿੱਦਾਂ ਕਿਸੇ ਕੋਲ ਨਹੀਂ ਸਮਝਿਆ ਜਾਣਾ, ਪਰ ਨਹੀਂ, ਬਹੁਤ ਜਾਣਿਆਂ ਨੇ ਕਿਹਾ ਵਾ ਵੀ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਵਾ ਤੇ ਬਹੁਤ ਪਸੰਦ ਕੀਤਾ ਵਾ, ਤੇ ਸਾਰਿਆਂ ਦਾ ਧੰਨਵਾਦ। ਤੇ ਬਹੁਤ ਸੋਹਣੇ ਸੋਹਣੇ ਕਮੈਂਟ ਵੀ ਆਏ ਆ, ਤੇ ਉਹਨਾਂ ਵਿੱਚੋਂ ਕੁਝ ਕਮੈਂਟ ਆਏ ਸੀ ਵੀ ਜਿਨ੍ਹਾਂ ਨੂੰ ਕੁਝ ਥੋੜਾ ਜਿਹਾ ਪ੍ਰੋਬਲਮ ਸੀ ਸਮਝਣ ਵਿੱਚ। ਇੱਕ ਤੇ ਉਹਨਾਂ ਨੇ ਥੋੜੀ ਜਿਹੀ ਆਹ ਜਿਹੜੀਆਂ ਪਲੇਟਾਂ ਪਾਈਆਂ ਨਾ ਮੈਂ ਇਹਦੀਆਂ ਉਹਨਾਂ ਨੇ ਕਿਹਾ ਸੀ ਵੀ ਛੋਟੀਆਂ ਜਿਹੜੀਆਂ ਸਾਈਡ ਵਾਲੀਆਂ ਪਲੇਟਾਂ ਹੁੰਦੀਆਂ, ਜਿਨ੍ਹਾਂ ਨੂੰ ਪਲੋਈਆਂ ਬੋਲਦੇ ਆ, ਉਹ ਨਹੀਂ ਪਾਈਆਂ। ਉਹ ਮੈਂ ਆਪਣੇ ਸੂਟਾਂ ਤੇ ਕਦੀ ਪਾਈਆਂ ਨਹੀਂ, ਤਾਂ ਕਰਕੇ ਮੈਨੂੰ ਦੱਸਣ ਦਾ ਯਾਦ ਭੁੱਲ ਗਿਆ। ਤੇ ਹੁਣ ਮੈਂ ਸਪੈਸ਼ਲ ਉਹ ਦੱਸਣੀ ਆ। ਤੇ ਇੱਕ ਮੋਢੇ ਦੀ ਜਿਹੜੀ ਕਟਾਈ ਆ ਉਹ ਦੱਸਾਂਗੇ, ਜਿਹੜੀ ਬਾਂਹ ਦੀ ਜਿਹੜੀ ਆ ਮੋਢੇ ਦੀ ਕਟਾਈ ਉਹ ਵਾਲੀ। ਤੇ
ਇੱਕ ਕਮੈਂਟ ਆਇਆ ਵੀ ਅਗਲੀ ਤੁਸੀਂ ਕਾਟ ਪਾਉਣੀ ਦੱਸ
ਹਾਂ, ਕਾਟ ਪਾਉਣੀ, ਉਹ ਵੀ ਮੈਂ ਭੁੱਲ ਗਈ, ਕਿਉਂਕਿ ਮੈਨੂੰ ਆਦਤ ਆ ਵੀ ਜਦੋਂ ਮੈਂ ਕਾਟ ਉਦੋਂ ਨਹੀਂ ਪਾਉਂਦੀ, ਜਦੋਂ ਮੈਂ ਸੂਟ ਸੀਨੀ ਆ ਨਾ, ਤੇ ਬਾਂਹ ਨੂੰ ਜੋੜ ਕੇ ਤੇ ਮੈਂ ਉਦੋਂ ਪਾ ਲੈਂਦੀ ਆਪਣੇ ਹਿਸਾਬ ਨਾਲ, ਤੇ ਉਹ ਤਾਂ ਕਰਕੇ ਮੈਨੂੰ ਯਾਦ ਭੁੱਲ ਗਿਆ। ਨਾਲੇ ਪਹਿਲਾ ਵਲੌਗ ਹੀ, ਪਹਿਲੇ ਵਲੌਗ 'ਚ ਕਾਫੀ ਜ਼ਿਆਦਾ ਹੋ ਗਈਆਂ ਵਾ। ਇੱਕ ਮੈਂ ਸੂਟ ਜਿਹੜਾ ਜੋੜ ਕੇ ਇਦਾਂ ਹੀ ਸਿੱਧਾ ਸਿੱਧਾ ਹੀ ਕੱਟਤਾ, ਵਿੱਚੋਂ ਇੱਕ ਭੈਣ ਦਾ ਕਮੈਂਟ ਆਇਆ ਸੀ ਵੀ ਤੁਸੀਂ ਸੂਟ ਡਬਲ ਕਰਕੇ ਜੋੜ ਕੇ ਨਹੀਂ ਦੱਸਿਆ, ਤੇ ਤਾਂ ਕਰਕੇ ਕੁਛ ਕੁ ਵਿੱਚੋਂ ਅਜੇ ਪਹਿਲੀ ਪਹਿਲੀ ਵਾਰ ਹੋ ਜਾਂਦਾ।
ਆਹੋ, ਨਹੀਂ ਸਮਝ, ਸਾਨੂੰ ਵੀ ਸਮਝ ਨਹੀਂ ਲੱਗੀ। ਚਲੋ, ਇਹ ਆਪਣੇ ਤਰੀਕੇ ਨਾਲ ਨੇ ਕੱਟ ਦਿੱਤਾ, ਕਟਿੰਗ ਕਰਤੀ। ਉਹ ਜਿਹੜੇ ਦੋ ਤਿੰਨ ਰਹਿ ਗਈਆਂ ਗੱਲਾਂ, ਉਹ ਹੁਣ ਲੱਗੀ ਕਰਨ। ਉਸ ਤੋਂ ਬਾਅਦ ਅਗਲੀ ਵਾਰ ਵਲੌਗ ਹੋਊਗਾ ਕਟਾਈ ਦਾ, ਹਨਾ, ਸਲਵਾਰ ਦੀ ਕਟਾਈ ਦਾ ਰਹਿ ਗਿਆ। ਬਾਕੀ ਸੀ ਕੇ ਵੀ ਦੱਸੂਗੀ ਨਾਲ ਨਾਲ ਸੂਟ। ਤੇ ਬੜਾ ਵਧੀਆ ਭੈਣਾਂ ਨੇ ਰਿਸਪੌਂਸ ਦਿੱਤਾ ਸਾਰਿਆਂ ਨੇ ਵੀ ਹਾਂ, ਤੁਸੀਂ ਪਾਇਆ ਕਰੋ ਵਲੌਗ। ਚਲੋ, ਸਾਨੂੰ ਇੰਨੀ ਉਮੀਦ ਨਹੀਂ ਸੀ ਹੈਗੀ, ਕਿਉਂਕਿ ਬਹੁਤ ਚੈਨਲ ਹੈਗੇ ਆ, ਬਹੁਤ ਵੀਡੀਓ ਹੈਗੀਆਂ ਕਟਿੰਗ ਦੀਆਂ, ਪਰ ਕਈ ਵਾਰ ਕਿਸੇ ਨਾ ਕਿਸੇ ਦਾ ਤਰੀਕਾ ਜਿਹੜਾ ਉਹ ਸਮਝ ਆ ਜਾਂਦਾ, ਸਾਨੂੰ ਵੀ ਇਦਾਂ ਪਤਾ ਲੱਗਦਾ। ਬੜੀਆਂ ਭੈਣਾਂ ਨੇ ਦੱਸਿਆ ਵੀ ਸਾਨੂੰ ਵੀ ਇਦਾਂ ਤੁਸੀਂ ਕਰ ਲਿਆ ਕਰੋ, ਹੋਰ ਈਜ਼ੀ ਹੋ ਜਾਂਦਾ ਵਾ।
ਹਾਂਜੀ, ਬਾਕੀ ਮੈਂ ਇਹੋ ਚਾਹੁੰਦੀ ਹਾਂ ਵੀ ਚਲੋ ਵੱਧ ਤੋਂ ਵੱਧ ਜੇ ਬੱਚੀਆਂ ਮੇਰੇ ਕੋਲ ਸਿਲਾਈ ਸਿੱਖ ਸਕਣ ਤੇ ਵਧੀਆ ਗੱਲ ਵਾ। ਇੱਕ ਤੇ ਫ੍ਰੀ 'ਚ ਸਿੱਖੀ ਜਾਂਦੀ ਘਰ ਬੈਠ ਕੇ, ਤੇ ਇੱਕ ਚਲੋ ਜਿੱਦਾਂ ਵੀ ਸਮਝ ਆ ਸਕੇ ਉਦਾਂ ਹੀ ਵਧੀਆ ਗੱਲ ਵਾ।
ਬਾਕੀ ਹਰੇਕ ਅਸੀਂ ਆਨਸਰ ਦਿੱਤਾ ਵੀ ਹੈਗਾ, ਜਿਨ੍ਹਾਂ ਨੇ ਕੁਐਸਚਨ ਪੁੱਛੇ ਸੀ ਪਰਸਨਲੀ ਜਾ ਕੇ, ਉਹਨਾਂ ਨੂੰ ਕਮੈਂਟ ਵੀ ਕੀਤੇ, ਰਿਪਲਾਈ ਵੀ ਕੀਤੇ। ਬਾਕੀ ਚਲੋ ਜਿੰਨੇ ਜੋਗੇ ਹੈਗੇ ਆ ਓਨਾ ਕੁ ਦੱਸੀ ਜਾਵਾਂਗੇ ਜਿੰਨਾ ਕੁ ਇਹਨੂੰ ਪਤਾ ਵਾ। ਤੇ ਹਰੇਕ ਕਮੈਂਟ ਦਾ ਆਨਸਰ ਜ਼ਰੂਰ ਕਰੀਦਾ ਵਾ ਜਿੱਥੋਂ ਨਾ ਪਤਾ ਲੱਗੇ। ਜਿਹਦਾ ਕਮੈਂਟ ਦਾ ਆਨਸਰ ਨਹੀਂ ਆਇਆ, ਉਹਦਾ ਮਤਲਬ ਇਹੀ ਹੋਊਗਾ ਵੀ ਅਗਲੇ ਵੀਡੀਓ ਵਿੱਚ ਉਹਨੂੰ ਟੌਪਿਕ ਨੂੰ ਕਵਰ ਕੀਤਾ ਜਾਊਗਾ।
ਬਾਕੀ ਇੱਕ ਗੱਲ ਹੋਰ ਕਹਿਣੀ ਸੀ ਵੀ ਜਿਵੇਂ ਜਦੋਂ ਮੈਂ ਸਿਲਾਈ ਸਿੱਖੀ ਨਾ, ਉਦੋਂ ਕਾਫੀ ਟਾਈਮ ਹੋ ਗਿਆ ਵਾ, ਮੇਰੇ ਹਿਸਾਬ ਨਾਲ 10-15 ਸਾਲ ਹੋ ਹੀ ਗਏ ਆ।
ਜ਼ਿਆਦਾ ਹੋ ਗਿਆ?
ਨਹੀਂ, ਜ਼ਿਆਦਾ ਸਾਲ, ਕਿਉਂਕਿ 18-19 ਸਾਲ ਤੇ ਵਿਆਹ ਨੂੰ ਹੋ ਗਿਆ ਤੇ ਮੈਂ 10ਵੀਂ ਚ ਸਿਲਾਈ ਸਿੱਖੀ ਜਾ ਕੇ, ਬੜਾ ਟਾਈਮ ਹੋ ਗਿਆ। ਤੇ ਉਦੋਂ ਸਿੱਧੀਆਂ ਸਿੱਧੀਆਂ ਦੱਸਦੇ ਹੁੰਦੇ ਸੀ, ਤੇ ਉਤੋਂ ਲੈ ਕੇ ਹੁਣ ਤੱਕ ਮੈਂ ਬੜਾ ਸਫ਼ਰ ਥੋੜਾ ਜਿਹਾ ਚੇਂਜ ਕੀਤਾ ਆਪਣੇ ਸੂਟ ਦਾ ਨਾਪਾ, ਨਹੀਂ ਤੇ ਪਹਿਲਾਂ ਪਹਿਲਾਂ ਦੱਸਦੇ ਹੁੰਦੇ ਕਾਫੀ। ਤੇ ਵਿੱਚੋਂ ਇੱਕ ਭੈਣ ਨੇ ਕਮੈਂਟ ਕੀਤਾ ਸੀ ਮੋਢੇ ਬਾਰੇ ਵੀ ਤੁਸੀਂ ਮੋਢਾ ਜ਼ਿਆਦਾ ਰੱਖਦੇ ਹੋ, ਤੇ ਵਾਕਿਆ ਉਹਨੂੰ ਮੈਂ ਘੱਟ ਕਰਾਂਗੀ। ਵੈਸੇ ਵੀ ਮੈਂ ਕੱਪੜੇ ਥੋੜਾ ਲੂਜ਼ ਪਾਉਂਦੀ, ਮੈਨੂੰ ਟਾਈਟ ਜ਼ਿਆਦਾ ਪਸੰਦ ਨਹੀਂ ਹੈਗਾ, ਇਸ ਕਰਕੇ ਮੈਂ ਉਹ 7.5 ਆਪ ਰੱਖਦੀ ਹਾਂ, ਪਰ ਗਾਂਹ ਤੋਂ ਕੋਸ਼ਿਸ਼ ਕਰਾਂਗੀ। ਅੱਗੇ ਜੇ ਜਿਹੜੀਆਂ ਭੈਣਾਂ ਨੂੰ ਸਿਲਾਈ ਚੰਗੀ ਤਰ੍ਹਾਂ ਪਰਫੈਕਟ ਨੇ, ਬੁਟੀਕ ਖੋਲ੍ਹਿਆ ਆਪਣਾ, ਉਹਨਾਂ ਨੇ ਕਰਦੀਆਂ ਸਵਾਈ, ਜੇ ਕੋਈ ਮੇਰੇ ਵਿੱਚ ਕਮੀ ਹੋਏਗੀ ਤੇ ਮੈਨੂੰ ਵੀ ਦੱਸਿਓ, ਮੈਂ ਤੁਹਾਨੂੰ ਸਿਖਾਵਾਂਗੀ, ਤੇ ਤੁਸੀਂ ਮੈਨੂੰ ਇਦਾਂ ਥੋੜਾ ਥੋੜਾ ਸਿਖਾ ਦਿਓ ਤੇ ਰਲ ਮਿਲ ਕੇ ਕੰਮ ਚੱਲ ਜੂਗਾ ਇਦਾਂ ਹੀ।
ਚਲੋ,
ਬਾਕੀ ਆਹ ਕੱਪੜਾ ਹੈਗਾ ਵਾ ਤੇ ਇਹਦੇ ਵਿੱਚ ਮੈਂ ਸਿਖਾਉਣਾ ਦੱਸਦੀ ਆਂ, ਉਹ ਕੱਪੜਾ ਟੋਟਾ ਬਚਿਆ ਸੀ ਨਾ, ਇਹਦੇ 'ਚ ਇੱਕ ਤਾਂ ਮੈਂ ਪਲੋਈਆਂ ਦੱਸਣੀ ਆ, ਪਲੋਈਆਂ ਦੇ ਬਹੁਤ ਜ਼ਿਆਦਾ ਕਮੈਂਟ ਆਏ ਵੀ ਉਹ ਕਿਵੇਂ ਪਾਉਣੀਆਂ ਵਾ, ਉਹ ਵੀ ਦੱਸਣੀ ਆ ਤੇ ਬਾਂਹ ਦੀ ਵੀ ਦੱਸਣੀ ਆ ਵੀ ਕਿਵੇਂ ਕਟਾਈ ਕਰਨੀ ਆ। ਜਿਵੇਂ ਆ ਮੰਨ ਲਓ ਵੀ ਆਹ ਆਪਣੀ ਸ਼ਰਟ ਵਾ, ਇੱਕ ਭੈਣ ਨੇ ਪੁੱਛਿਆ ਸੀ ਵੀ ਜਿਹੜਾ ਆਹ ਜਿਹੜੀ ਕਾਟ ਪਾਉਣੀ ਆ ਨਾ, ਜਿਹੜੀ ਸਾਈਡ ਤੇ ਤੀਰੇ ਦੀ ਕਾਟ ਆ, ਇਹ ਦੋਨੋਂ ਪਰਦੇ ਕੱਟਣੇ ਆ ਕਿ ਜਾਂ ਇੱਕ ਕੱਟਣੇ ਆ? ਮੈਂ ਤਾਂ ਦੋਨੋਂ ਕੱਟ ਲੈਣੀ ਹੁੰਨੀ ਆ, ਪਰ ਇਹ ਆ ਵੀ ਕਈ ਵਾਰੀ ਕਈਆਂ ਦੀ ਪ੍ਰੋਬਲਮ ਹੁੰਦੀ ਆ ਵੀ ਆਪਣਾ ਜਿਹੜਾ ਗਲਾ ਵਾ ਨਾ, ਜਿਹੜਾ ਅਗਲਾ ਗਲਾ, ਇਹ ਪਿਛਾਂਹ ਨੂੰ ਜਾਂਦਾ ਏ, ਤੇ ਇਹਦੇ ਨਾਲ ਕੁਛ ਹੱਲ ਹੋ ਜਾਂਦਾ ਵਾ। ਜਿੱਦਾਂ ਪਿਛਾਂਹ ਨੂੰ ਜਾਂਦਾ ਹੋਏ ਤੇ ਅਗਲਾ ਜਿਹੜਾ ਵਾ ਅੱਧੇ ਇੰਚ ਦੀ ਜਿਹੜੀ ਕਾਟ ਪਾਈ ਦੀ ਆ, ਅਗਲੇ ਨੂੰ ਕੱਟ ਲਓ ਤੇ ਪਿਛਲਾ ਜਿਹੜਾ ਨਾ ਕੱਟੋ। ਤੇ ਜੇ ਦੋਨੋਂ ਕੱਟਣੇ ਅੱਧੇ ਅੱਧੇ ਇੰਚ ਤੇ ਦੋਨੋਂ ਕੱਟ ਲਓ। ਮੈਂ ਵੈਸੇ ਦੋਨੋਂ ਕੱਟ ਲੈਂਦੀ ਆ। ਤੇ ਜੇ ਜ਼ਿਆਦਾ ਗਲਾ ਪਿਛਾਂਹ ਨੂੰ ਜਾਂਦਾ ਤਾਂ ਉਹ ਤੁਸੀਂ ਅਗਲੇ ਕਾਟ ਕੱਟ ਲਓ ਤੇ ਪਿਛਲਾ ਜਿਹੜਾ ਥੋੜਾ ਜਿਹਾ ਅੱਧੇ ਕੁ ਇੰਚ ਦਾ ਰਹਿਣ ਦਿਓ। ਬਾਕੀ ਤੇ ਨਿਸ਼ਾਨੀ ਜਿਵੇਂ ਤੀਰੇ ਦੀ ਲਾਈ ਸੀ ਇੰਨੀ। ਤੇ ਇੱਕ ਹੋਰ ਮੋਢਾ ਕੱਟਣ ਦਾ ਤਰੀਕਾ ਹੈਗਾ, ਜੇ ਬਾਈ ਚਾਂਸ ਉਸ ਤਰੀਕੇ ਦਾ ਨਹੀਂ ਸਮਝ ਆਈ, ਇੱਕ ਆਹ ਵੀ ਤਰੀਕਾ ਹੈਗਾ ਵਾ ਵੀ ਜਿਵੇਂ ਮੈਂ ਆਪਣਾ ਮੋਢਾ ਇਦਾਂ ਮਿਣਿਆ ਸੀ ਨਾ, 7.5, 7 ਚੱਲ ਲਾ ਲਓ, ਆਹ 7 ਜਿੱਦਾਂ ਮੈਂ ਮੋਢਾ ਰੱਖਿਆ ਵਾ ਤੇ ਆਹ ਤੀਰਾ ਰੱਖਿਆ ਵਾ 6.5, ਇਧਰੋਂ ਵੀ ਤੇ ਇਧਰੋਂ ਵੀ, ਇਹ 6.5 ਤੀਰਾ ਰੱਖਿਆ ਵਾ। ਤੇ ਜਿਹੜਾ ਅਗਲੇ ਗਲੇ ਦੀ ਕਾਟ ਪਾਉਣੀ ਆ ਨਾ, ਉਹ ਮੈਂ ਇੱਥੋਂ ਰੱਖੀ ਸੀ ਨਾ, ਐਉਂ ਗਲੇ ਤੋਂ ਮਿਣ ਕੇ ਆਹ 6 ਦੀ ਨਿਸ਼ਾਨੀ ਲਾਈ ਸੀ, ਇੱਥੋਂ ਸਿੱਧਾ ਐਉਂ ਕਰ ਲਓ, ਆਹ 6.5 ਆ, ਇੱਥੇ 6 ਤੇ ਇੱਕ ਨਿਸ਼ਾਨੀ ਲਾ ਲਓ ਤੇ ਇਹਨੂੰ ਇਹਦੇ ਨਾਲ ਮਿਲਾ ਦਿਓ। ਆਹ ਹੁਣ ਦੋ ਲੀਕਾਂ ਬਣ ਗਈਆਂ, ਇੱਕ 6.5 ਵਾਲੀ, ਇੱਕ 6 ਵਾਲੀ। ਹੁਣ ਜਿਹੜੀ ਆਹ 7 ਵਾਲੀ ਆ, 6.5 ਵਾਲੀ ਆ, ਇਹ ਤੇ 1.5 ਇੰਚ ਦੀ ਐਉਂ ਕਰਕੇ ਗਲਿਆਈ ਪਾਉਣੀ ਇਦਾਂ। ਆਹ ਜਿਹੜੀ ਇਹ ਤੁਹਾਨੂੰ ਦੱਸੀ ਨਾ ਉਦਣ। ਤੇ ਜਿਹੜੀ ਅਗਲੇ ਗਲੇ ਦੀ ਕਾਟ ਪਾਉਣੀ ਆ, ਜੇ ਉਦਾਂ ਨਹੀਂ ਸਮਝ ਲੱਗੀ, ਫਿਰ ਇਦਾਂ ਵਾ ਵੀ ਆਹ ਜਿਹੜੀ ਨਿਸ਼ਾਨੀ ਆ, ਹੁਣ ਪਹਿਲਾਂ ਇੱਥੋਂ ਰੱਖ ਕੇ ਮਿਣੀ ਸੀ, ਹੁਣ ਇੱਥੋਂ ਰੱਖ ਕੇ ਮਿਣ ਲਓ, ਇੱਥੋਂ 1 ਜਾਂ 1.5, ਜਿੰਨੀ ਵੀ ਤੁਸੀਂ ਕਾਟ ਪਾਉਣੀ। ਕਈਆਂ ਦੀ ਡੂੰਘੀ ਕਾਟ ਪੈਂਦੀ, 1 ਵੀ ਪੈ ਜਾਂਦੀ, ਕਈਆਂ ਦੀ 1.5 ਵੀ ਪੈ ਜਾਂਦੀ ਆ, ਜਿੰਨੀ ਤੁਸੀਂ ਰੱਖਣੀ ਆ। ਤੇ ਇਦਾਂ ਕਰਕੇ ਤੇ ਇੱਥੋਂ ਗਲਾਈ ਪਾ ਸਕਦੇ ਹੋ। ਤੇ ਆਹ ਜਿਹੜੀ ਆਹ ਕੱਟਣੀ ਪਿਛਲੇ ਪਰਦੇ ਦੀ, ਆਹ ਜਿਹੜੀ ਕੱਟਣੀ ਇਹ ਅਗਲੇ ਪਰਦੇ ਦੀ। ਇਦਾਂ ਵੀ ਗਲਾਈ ਪੈ ਜਾਂਦੀ, ਇਦਾਂ ਵੀ ਮੋਢੇ ਦੀ ਕਾਟ ਕੱਟੀ ਜਾਂਦੀ ਤੇ ਜਿੱਦਾਂ ਮੈਂ ਉਦੋਂ ਤਰੀਕਾ ਦੱਸਿਆ ਸੀ ਉਦਾਂ ਵੀ ਕੱਟੀ ਜਾਂਦੀ ਆ। ਬਾਕੀ ਹੁਣ ਮੈਂ ਸ਼ਾਇਦ ਆਸ ਕਰਦੀ ਆ ਵੀ ਇਹਦੀ ਕਟਾਈ ਸਮਝ ਆ ਗਈ ਹੋਏ। ਬਾਕੀ ਹੁਣ ਉਹ ਰਹਿ ਗਈਆਂ ਪਲੇਟਾਂ ਤੇ ਪਲੋਈਆਂ। ਕੱਲੀਆਂ ਪਲੇਟਾਂ ਪਾਈਆਂ ਸੀ ਮੈਂ। ਪਲੇਟਾਂ ਦਾ ਇਹ ਹਿਸਾਬ ਸੀ ਵੀ ਜਿੱਦਾਂ ਆਪਣੀ ਪਤਲੀਆਂ ਬੱਚੀਆਂ ਹੁੰਦੀਆਂ ਨਾ, ਜਿੱਦਾਂ ਆਪਣੀ ਪਤਲੀ ਕਮਰ ਹੋਏ, ਜਿਵੇਂ ਫਿਟਿੰਗ ਹੁੰਦੀ ਆ 15, 16, 17 ਇੰਨੀ ਕੁ ਹੋਏ, ਤੇ ਫਿਰ ਉੱਪਰੋਂ ਇੱਥੋਂ 11 ਰੱਖਣਾ ਇਦਾਂ ਕਰਕੇ, ਆਹ ਤੀਰੇ ਤੋਂ ਲੈ ਕੇ ਇੱਥੋਂ ਤੱਕ 11 ਮਿਣ ਕੇ ਤੇ ਇੱਥੋਂ ਰੱਖਣਾ 3 ਚੌੜਾਈ ਇੱਧਰੋਂ ਇੰਨੀ 3 ਚੌੜਾਈ ਤੇ ਇੱਥੋਂ ਤੱਕ 6 ਰੱਖ ਲਓ ਜਾਂ 7 ਰੱਖ ਲਓ। ਆਹ ਮੈਂ ਉਦਣ 7 ਰੱਖਿਆ ਸੀ। ਤੇ ਜੇ ਕਿਸੇ ਦਾ ਆਪਣਾ ਟੰਮੀ ਭਾਰਾ ਵਾ, ਜਿੱਦਾਂ ਪੇਟ ਜ਼ਿਆਦਾ ਭਾਰਾ ਹੋਏ, ਹੈਵੀ ਹੋਏ, ਉਹਦੇ ਇੱਥੋਂ 6 ਤੱਕ ਰੱਖਣੀ ਆ। ਤੇ ਜੇ ਕੋਈ ਨਾਰਮਲ ਹੋਏ ਤੇ ਜਾਂ ਮੇਰੇ ਕੁ ਜਿੰਨਾ ਹੋਏ, ਉਹਦੀ 7 ਰੱਖਣੀ ਆ। ਠੀਕ ਆ?
ਨਾਰਮਲ ਹੀ ਆ।
ਹਾਂ, ਲੰਬਾਈ। ਤੇ ਹੋਰ ਕੀ ਕਿਹਾ ਸੀ?
ਹੋਰ ਜਿੱਦਾਂ ਮੈਂ ਕਿੰਨੀ ਕਿਹਾ ਸੀ, 15, 16, 17 ਤੱਕ, ਜੇ 18, 19, 20 ਆ, ਇਦਾਂ ਵਾ, ਫਿਰ ਇੱਥੋਂ 11 ਰੱਖਿਆ ਵਾ, ਫਿਰ ਇੱਥੋਂ ਰੱਖ ਲੈਣੀ ਇਹਦੀ ਥੋੜੀ ਠਾਂਹ ਨੂੰ ਕਰਕੇ 11.5। ਫਿਰ ਜਿਉਂ ਜਿਉਂ ਆਪਣੀ ਮਤਲਬ ਕਿ ਵੱਧਦੀ ਜਾਣੀ ਆ ਫਿਟਿੰਗ ਕਮਰ, ਤਿਉਂ ਤਿਉਂ 12.5, 12 ਤੱਕ ਹੋ ਜਾਣੀ ਆ। ਜਿੰਨਾ ਮੇਰਾ ਮੇਚਾ ਇੱਥੋਂ ਤੱਕ 12 ਤੱਕ ਮੈਂ ਪਲੇਟ ਪਾਉਣੀ ਆ, ਫਿਰ ਜਿਉਂ ਜਿਉਂ ਹੈਵੀ ਹੋ ਜਾਣਾ ਥੋੜਾ ਜਿਹਾ 13 ਤੱਕ ਹੋ ਜਾਂਦਾ ਵਾ। ਜੇ ਜ਼ਿਆਦਾ ਹੈਵੀ ਫਿਰ 13 ਤੋਂ 13.5 ਤੱਕ ਇਦਾਂ ਪਲੇਟ ਸ਼ੁਰੂ ਕਰ ਸਕਦੇ ਆ ਅਸੀਂ। ਤੇ ਜਿਹੜੀ ਪਾਉਣੀ ਆ ਆਪਣੀਆਂ ਪਲੋਈਆਂ ਸਾਈਡ ਵਾਲੀਆਂ, ਜਿਹੜੀ ਤੇ ਫਿਟਿੰਗ ਆ 15, 16, 17, ਤੇ ਉਹਨਾਂ ਦੀ ਜਿਹੜੀ ਆ ਇੱਥੋਂ 1.5 ਇੰਚ ਛੱਡਣਾ, ਇੱਥੋਂ ਇੰਨਾ 1.5 ਇੰਚ ਦਾ ਗੈਪ ਪਾ ਕੇ ਤੇ ਇੱਥੋਂ ਜਿਹੜੀ ਅਸੀਂ ਆਪਣੀ ਕਮਰ ਦੀ ਨਿਸ਼ਾਨੀ ਲਾਉਂਦੇ ਆ 6.5, 7, ਤੇ ਆਹ ਜਿਹੜਾ 1.5 ਇੰਚ ਨੂੰ ਇਹਦੇ ਨਾਲ ਮਿਲਾ ਦੇਣਾ ਏਦਾਂ। ਤੇ ਇਧਰੋਂ ਆਹ ਜਿਹੜੀ ਕੋਨਾ ਬਣਿਆ ਨਾ ਇਹਦੀ ਸੀਧ ਤੇ ਇੱਥੋਂ 1.5 ਇੰਚ ਮਿਣਨਾ, ਆਹ ਜਿਹੜੀ ਪਲੋਈ ਤੋਂ ਇੱਥੇ ਪਲੋਈ ਤੇ 1.5 ਇੰਚ ਮਿਣ ਕੇ ਆਹ ਕੋਨੇ ਦੀ ਸੀਧ ਤੋਂ ਇੱਥੋਂ ਤੱਕ ਨਿਸ਼ਾਨੀ ਲਾ ਲੈਣੀ। ਤੇ ਜਿਹੜੀ ਆਪਣੀ ਕਮਰ ਵਾ, ਜਿਹੜੀ ਜਿੱਦਾਂ ਹੋ ਗਈ 18 ਹੋ ਗਈ, 19 ਹੋ ਗਈ, 20 ਹੋ ਗਈ, ਇਦਾਂ ਉਹ ਇਹਦਾ 1.5 ਇੰਚ ਰੱਖਿਆ, ਉਹਦਾ 1.75 ਗੈਪ ਰੱਖ ਲੈਣਾ ਵਾ। ਇਧਰੋਂ ਐ ਨੂੰ 1.75 ਦਾ ਗੈਪ ਰੱਖ ਲੈਣਾ ਵਾ, ਇਧਰੋਂ ਵੀ ਐ ਨੂੰ 1.75 ਦਾ ਰੱਖ ਕੇ ਤੇ ਆਹ ਨੁੱਕਰ ਤੇ ਐ ਨੂੰ ਮਿਲਾ ਦੇਣਾ, ਇਧਰੋਂ ਐ ਨੂੰ ਮਿਲਾ ਦੇਣਾ। ਇਦਾਂ ਪਲੋਈਆਂ ਮੈਂ ਪਾਉਂਦੀ ਆ, ਬਾਕੀ ਤੁਸੀਂ ਵੀ ਆਪਣਾ ਆਪਣਾ ਦੱਸਿਓ ਵੀ ਤੁਸੀਂ ਕਿੱਦਾਂ ਪਲਾਈਆਂ ਪਾਉਂਦੇ, ਜਿਨ੍ਹਾਂ ਨੂੰ ਪਤਾ ਵਾ ਉਹ ਦੱਸਿਓ ਵੀ ਕਿੱਦਾਂ ਸਾਈਡ ਵਾਲੀਆਂ ਪਲੋਈਆਂ ਜਿਹੜੀਆਂ ਉਹ ਪੈਂਦੀਆਂ ਵਾ। ਤੇ ਇਹ ਤੇ ਹੋ ਗਈ ਸਾਰੀ ਇੰਨੀ ਕੁ ਜਾਣਕਾਰੀ। ਇੱਕ ਵਾਰੀ ਫੇਰ ਦੱਸ ਦਿੰਨੀ ਆ ਵੀ ਜਿਹੜੀ 15, 16, 17 ਇੰਨੀ ਕੁ ਕਮਰ ਵਾ, ਫਿਟਿੰਗ ਵਾ, ਉਹਦਾ ਇੱਥੋਂ 1.5 ਇੰਚ ਛੱਡਣਾ, ਇਧਰੋਂ ਵੀ ਤੇ ਇਧਰੋਂ ਵੀ। ਤੇ ਜਿਹੜਾ ਵਾ ਅੱਗੇ 17, 18, 19, 20 ਤੱਕ ਤੇ ਉਹਨਾਂ ਦਾ 1.75 ਛੱਡਣਾ। ਤੇ ਉਸ ਤੋਂ ਬਾਅਦ ਵਿੱਚ ਜਿਹੜੀ ਥੋੜਾ ਹੋਰ ਹੈਵੀ ਆ ਜਾਂਦਾ ਸਰੀਰ, ਉਹਨਾਂ ਦਾ ਪੂਰਾ 2 ਇੰਚ ਛੱਡਣਾ, 2, 2.25 ਤੱਕ ਛੱਡ ਲੈਣਾ ਤੇ ਬਸ ਇਹ ਤੋਂ ਵੱਧ ਨਹੀਂ। ਹੁਣ ਇਹਦਾ ਕੰਮ ਖਤਮ ਹੋਇਆ। ਹੁਣ ਜਿਹੜੀ ਇੱਕ ਬਾਂਹ ਦੀ ਆਂਦੇ ਸੀ ਵੀ ਬਾਂਹ ਦੀ ਗੁਲਾਈ ਪਾਉਣੀ ਦੱਸਣੀ ਆ, ਉਹ ਤੁਹਾਨੂੰ ਦੱਸਦੇ ਆ। ਇੱਕ ਭੈਣ ਨੇ ਪੁੱਛਿਆ ਸੀ ਵੀ ਮੈਂ ਆਪਣੀ ਬੇਟੀ ਦੀ ਆਰਮ ਹੋਲ ਰੱਖਣੀ ਆ ਤੇ ਉਹ ਕਿੱਦਾਂ ਰੱਖਾਂ ਤੇ ਕਿਵੇਂ ਰੱਖਾਂ। ਜਿਵੇਂ ਅਸੀਂ ਆਪਣੀ ਬਾਂਹ ਦਾ ਮੇਚਾ ਲੈਣਾ ਹੁੰਦਾ ਨਾ ਇਦਾਂ ਕਰਕੇ, ਜੇ ਨਹੀਂ ਆਪਣੇ ਨਾਪ ਦਾ ਪਤਾ, ਇਦਾਂ ਪੂਰਾ ਪੂਰਾ ਮੇਚਾ ਲੈ ਲੈਣਾ। ਜਿਵੇਂ ਆ ਇੱਥੇ 7 ਵਾ ਤੇ ਇਹ ਤੋਂ 1 ਇੰਚ ਵੱਧ ਕਰਕੇ ਰੱਖ ਲਓ ਤੁਸੀਂ, ਇਦਾਂ ਆਪਣੀ ਬਾਂਹ ਦਾ ਮੇਚਾ ਲਿਆ ਜਾ ਸਕਦਾ। ਹੁਣ ਇਹੋ ਕੱਪੜੇ ਨੂੰ ਇੱਧਰ ਨੂੰ ਹੀ ਕਰ ਲੈਂਦੇ ਆ ਤੇ ਇੱਥੇ ਮੰਨ ਲਓ ਵੀ ਆਹ ਜਿਹੜੀ ਪੂਰੀ ਬਾਂਹ ਦੀ ਲੰਬਾਈ ਚੌੜਾਈ ਆ, ਇਹਦਾ ਅਸੀਂ ਮੋਢਾ ਇੱਧਰੋਂ ਕੱਟ ਕੇ ਦੱਸਦੇ ਆ। ਇਹਦਾ ਅਸੀਂ ਇੱਧਰਲੀ ਜਿਹੜਾ ਹੇਠਾਂ ਵਾ ਨਾ ਖੁੱਲੀ ਸਾਈਡ, ਇੱਧਰਲੀ ਸਾਈਡ ਤੋਂ ਅਸੀਂ ਪਹਿਲਾਂ ਲੈਣਾ 3, 3.5 ਵੀ ਲੈ ਸਕਦੇ, ਜੇ ਭਾਰਾ ਸਰੀਰ ਆ ਫਿਰ 4 ਵੀ ਲੈ ਸਕਦੇ ਆ, ਨਹੀਂ ਤੇ 3, 3.5 ਤੱਕ ਇੱਥੇ ਨਿਸ਼ਾਨੀ ਲਾਓ। 3.5 ਤੱਕ ਇੱਕ ਬਾਕਸ ਬਣਾ ਲਓ ਤੁਸੀਂ, ਜੇ ਉਦਾਂ ਨਹੀਂ ਨਾ ਸਮਝ ਆਉਂਦੀ ਫਿਰ ਇਵੇਂ ਦਾ। ਅੱਗੇ ਜਿਹੜਾ ਤੁਹਾਡਾ ਆਪਣਾ ਸ਼ਰਟ ਹੋਣੀ ਆ, ਜਿਹੜਾ ਕਮੀਜ਼ ਸੀਪਿਆ ਹੋਏਗਾ, ਉਹਦਾ ਨਾਪ ਲੈਣਾ ਵੀ ਤੁਹਾਡਾ ਪੂਰਾ ਮੋਢਾ ਕਿੰਨਾ ਵਾ। ਇੱਥੋਂ ਐਂ ਕਰਕੇ ਤੇ ਜਿੰਨਾ ਵੀ ਹੋਏਗਾ ਇੱਥੇ ਰੱਖ ਲੈਣਾ ਵਾ ਆਪਣੇ ਨਾਪ ਦੇ ਨਾਲ। ਤੇ ਇੱਥੇ ਜੇ 7 ਵਾ, ਮੰਨ ਲਾ 8 ਵਾ, ਇੱਥੇ ਤੁਸੀਂ ਨਿਸ਼ਾਨੀ ਲਾ ਲੈਣੀ ਇਦਾਂ ਕਰਕੇ। ਜਿੰਨਾ ਵੀ ਆਪਣਾ ਪੂਰਾ ਫੁੱਲ ਮੋਢਾ ਆਏਗਾ ਨਾ ਸੀਪੇ ਸਪਾਈ ਦਾ, ਓਨੀ ਇੱਥੇ ਨਿਸ਼ਾਨੀ ਲਾ ਲੈਣੀ ਜਿੰਨਾ ਵੀ ਤੁਹਾਡਾ ਹੈਗਾ ਵਾ। ਇੱਥੋਂ ਆਪਣੇ ਮੋਢੇ ਦੀ ਨਿਸ਼ਾਨੀ ਲਾਈ ਆ, ਇੱਥੋਂ 2 ਇੰਚ ਲੈਣਾ ਉੱਪਰੋਂ, ਇੱਥੇ 2 ਇੰਚ ਦੀ ਨਿਸ਼ਾਨੀ ਲਾਉਣੀ। ਹੁਣ ਇੱਥੋਂ ਗੁਲਾਈ ਪਾਉਂਦੇ ਪਾਉਂਦੇ ਇੱਧਰ ਨੂੰ ਜਾਣਾ, ਇੱਥੋਂ ਐ ਨੂੰ, ਇੱਥੋਂ ਐ ਨੂੰ।
ਇੱਧਰ ਜਿੱਦਾਂ ਬਾਂਹ ਦਾ ਬੁੱਕ ਵਾ, 4 ਤੇ 5 ਲਿਆ ਵਾ। ਆਹ ਜਿਹੜੀ ਨਿਸ਼ਾਨੀ ਆ, ਇਹ ਸਿਰਫ ਕੱਟਣ ਵਾਲੀ ਆ, ਇਹਨੂੰ ਕੱਟਣਾ ਵਾ। ਜਿਹੜੀ ਆਹ ਵਾ, ਇਹਨੂੰ ਸਿਲਾਈ ਕਰਨਾ, ਇਹ ਨਿਸ਼ਾਨੀ ਨੂੰ। ਇਹ ਬਾਂਹ ਤਿਆਰ। ਆਪਣੀ ਬਾਂਹ ਇੱਥੋਂ ਤੱਕ ਜੋੜਨੀ ਆ, ਜਿੰਨੀ ਅਸੀਂ ਆਪਣੀ ਬਾਂਹ ਮਿਣੀ ਆ। ਇੱਥੋਂ ਇਦਾਂ ਕਰ ਹੁੰਦੇ ਹੋਏ ਕੱਟ ਦੇਣਾ। ਹੁਣ ਜਿਹੜੀ ਅਗਲੀ ਬਾਂਹ ਦੀ ਨਿਸ਼ਾਨੀ ਕੱਟਣੀ ਆ, ਉਹ ਇੱਥੋਂ ਅੱਧੇ ਇੰਚ ਦੀ ਕਾਟ ਪਾਉਣੀ, ਇੱਥੋਂ ਅੱਧੇ ਇੰਚ ਦੀ ਕਾਟ ਪਾ ਕੇ ਤੇ ਇੱਥੋਂ ਗੁਲਾਈ ਦੇ ਦੇਣੀ ਇੱਧਰ ਨੂੰ, ਇਹਦੇ ਨਾਲ ਮਿਲਾ ਦੇਣੀ। ਮੈਂ ਤੇ ਸਾਰੀ ਨਾਲ ਹੀ ਕੱਟ ਲੈਂਦੀ ਆ ਜਦੋਂ ਵੀ ਕੱਟਾਂ, ਤੇ ਉਦਾਂ ਇਹ ਆ ਵੀ ਹੁਣ ਮੈਨੂੰ ਇਦਾਂ ਦੱਸਣਾ ਥੋੜਾ ਮੁਸ਼ਕਲ ਜਿਹਾ ਲੱਗਣ ਡਿਆ, ਕਿਉਂਕਿ ਜਦੋਂ ਮੈਂ ਸੂਟ ਸੀਨੀ ਆ, ਮੈਂ ਉਦੋਂ ਹੀ ਗੁਲਾਈ ਪਾ ਲੈਣੀ ਇਹਦੀ। ਇਦਾਂ ਦੋਨੋਂ ਸਾਈਡ ਤੇ ਅਗਲੇ ਪਰਦਿਆਂ ਦੀ ਪਾ ਲੈਣੀ ਆ। ਇਹ ਧਿਆਨ ਰੱਖਿਓ, ਜਾਂ ਬਾਂਹ ਖੋਲ ਕੇ ਪਾ ਲਿਓ ਤੇ ਜਾਂ ਇਦਾਂ ਦੋ ਪਰਦੇ ਚੱਕ ਕੇ ਫਿਰ ਪਾ ਲਿਓ, ਵੀ ਪਿਛਲੇ ਪਰਦੇ ਜਿਹੜੇ ਉਹ ਨਾ ਕੱਟੇ ਜਾਣ ਨਾਲ। ਇਦਾਂ ਆਹ ਜਿਹੜੀ ਆ, ਆਹ ਅਗਲੇ ਪਰਦੇ ਹੋ ਗਏ, ਆਹ ਪਿਛਲੇ ਪਰਦੇ ਹੋ ਗਏ ਦੋਨਾਂ ਬਾਹਾਂ ਦੇ, ਇਵੇਂ ਕਰਕੇ ਹੋ ਗਿਆ। ਇੱਧਰ ਕਮੀਜ਼ ਬਾਰੇ ਦੱਸਿਆ ਸੀ, ਇੱਧਰ ਤੁਹਾਨੂੰ ਬਾਂਹ ਬਾਰੇ ਦੱਸਤਾ। ਬਸ ਇੰਨਾ ਕੰਮ ਸੀ। ਜਿਹੜੀਆਂ ਭੈਣਾਂ ਦੇ ਕਾਫੀ ਜ਼ਿਆਦਾ ਕਮੈਂਟ ਆਏ ਸੀ, ਉਹਨਾਂ ਦੇ ਕਹਿਣ ਤੇ ਮੈਂ ਆਹ ਫੇਰ ਵਲੌਗ ਬਣਾਉਣ ਡਈ ਆ, ਸਿਰਫ ਇੱਕ ਮੋਢੇ ਦੀ ਕਟਾਈ ਵਾਸਤੇ, ਇੱਕ ਜਿਹੜੀਆਂ ਸਾਈਡ ਪਲੇਟਾਂ ਹੁੰਦੀਆਂ ਉਹਨਾਂ ਵਾਸਤੇ।
ਇੱਕ ਤੂੰ ਭੁੱਲ ਗਈ ਬਾਂਹ ਦੀ ਕਟਾਈ।
ਹਾਂ, ਇਹ ਮੈਂ ਬਾਂਹ ਦੀ ਅਗਲੀ ਜਿਹੜੀ ਕਾਟ ਇਹ ਪਾਉਣਾ ਭੁੱਲ ਗਈ ਹਾਂ, ਕਿਉਂਕਿ ਮੈਂ ਆਪਣੇ ਹਿਸਾਬ ਨਾਲ ਕਟਾਈ ਕੀਤੀ ਵੀ ਜਿੱਦਾਂ ਮੈਂ ਸੀਨ ਲੱਗਿਆਂ ਹੀ ਕਟਾਈ ਕਰ ਲੈਨੀ ਆ, ਆਪਣੀ ਗੁਲਾਈ ਪਾ ਲੈਨੀ ਆ, ਤਾਂ ਕਰਕੇ ਭੁੱਲ ਗਈ ਹਾਂ। ਬਾਕੀ ਵਿੱਚ ਕਾਫੀ ਇੰਨੇ ਕਮੈਂਟ ਆਏ ਸੀ, ਉਹਨਾਂ ਦੇ ਕਈਆਂ ਦੇ ਅਸੀਂ ਜਵਾਬ ਉਦਾਂ ਹੀ ਦੇ ਦਿੱਤੇ ਆ ਜਿੰਨੇ ਕੁ ਦਿੱਤੇ ਗਏ, ਤੇ ਕੁਛ ਰਹਿ ਗਏ ਸੀ ਤੇ ਉਹਨਾਂ ਦੇ ਤਾਂ ਕਰਕੇ ਜ਼ਰੂਰੀ ਸਮਝਿਆ ਵੀ ਅਸੀਂ ਕਿਹਾ ਸੀ ਵੀ ਤੁਹਾਨੂੰ ਅਸੀਂ ਦੱਸਾਂਗੇ, ਜੋ ਵੀ ਤੁਹਾਡਾ ਸਵਾਲ ਹੋਏਗਾ ਤੇ ਉਹ ਪੁੱਛਿਓ, ਤੇ ਤਾਂ ਕਰਕੇ ਅਸੀਂ ਦੋਹਰੇ ਵਲੌਗ ਬਣਾਉਣ ਡਏ ਆ। ਬਾਕੀ ਜੇ ਕੋਈ ਮੇਰੇ ਵਿੱਚ ਕਮੀ ਹੋਏਗੀ, ਜੇ ਕੁਛ ਮੈਨੂੰ ਗਲਤੀ ਲੱਗੇਗੀ ਤੁਹਾਨੂੰ ਵੀ ਹਾਂ ਇਹ ਸੂਟ ਵਿੱਚ ਇਵੇਂ ਨਹੀਂ ਇਵੇਂ ਹੋਣਾ ਚਾਹੀਦਾ, ਤੇ ਤੁਸੀਂ ਵੀ ਜ਼ਰੂਰ ਮੈਨੂੰ ਦੱਸਿਓ, ਕਿਉਂਕਿ ਮੈਂ ਵੀ ਪੂਰੀ ਤਰ੍ਹਾਂ ਟ੍ਰੇਨਡ ਨਹੀਂ ਆ। ਜਿੱਦਾਂ ਮੈਨੂੰ ਸਿਖਾਇਆ ਗਿਆ ਤੇ ਮੈਂ ਵੀ ਉਦਾਂ ਹੌਲੀ ਹੌਲੀ ਅਜੇ ਸਿੱਖਣ ਡਈ ਆ, ਕਿਉਂਕਿ ਇਨਸਾਨ ਤੇ ਸਾਰੀ ਜ਼ਿੰਦਗੀ ਸਿੱਖਦਾ ਹੀ ਰਹਿੰਦਾ ਵਾ।
ਬਾਕੀ ਚਲੋ, ਕੀ ਉਹਨੂੰ ਕਹਿੰਦੇ ਆ, ਕਿਹਾ ਸੀਗਾ ਵੀ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੇ, ਉਹ ਸਵਾਲਾਂ ਦੇ ਜਵਾਬ ਵੀ ਦੇ ਰਹੇ ਆ। ਬਾਕੀ ਕੰਟੀਨਿਊ ਕਰਦੇ ਰਵਾਂਗੇ ਇਦਾਂ ਵਲੌਗ ਲੈ ਕੇ, ਜਿੱਦਾਂ ਹੁਣ ਇਹ ਬਣਾਇਆ ਵਾ, ਕਮੀਜ਼ ਦਾ ਕਟਿੰਗ ਹੋ ਗਈ ਆ, ਸਲਵਾਰ ਦੀ ਕਟਿੰਗ, ਉਸ ਤੋਂ ਬਾਅਦ ਸਟਿਚਿੰਗ ਦੇ ਵਲੌਗ ਆਉਣਗੇ। ਤੇ ਬੜੀਆਂ ਭੈਣਾਂ ਨੇ ਗਲੇ ਦੇ ਡਿਜ਼ਾਈਨ ਬਾਰੇ ਪੁੱਛਿਆ, ਲੈਸ ਕਿੱਦਾਂ ਲਾਉਣੀ ਆ, ਡਿਜ਼ਾਈਨ ਕਿੱਦਾਂ ਰੱਖਣੇ ਆ, ਸਾਰਾ ਕੁਝ ਪਤਾ ਹੈਗਾ ਵਾ। ਬਸ ਇਹ ਆ ਵੀ ਕੋਈ ਸਿੱਖਣ ਵਾਲਾ ਚਾਹੀਦਾ ਵਾ, ਸਿੱਖਣ ਵਾਲਾ ਹੋਵੇ ਤਾਂ ਸਿੱਖਦਾ ਜਾਏ ਤੇ ਸਾਨੂੰ ਵੀ ਲੱਗੇ ਵੀ ਹਾਂ ਕਿਸੇ ਨੂੰ ਕੋਈ ਫਾਇਦਾ ਹੋ ਰਿਹਾ ਵਾ।
ਹਾਂਜੀ, ਬਾਕੀ ਕੁਛ ਇਹ ਆ ਵੀ ਵੀਡੀਓ ਬਣਦੀ ਆ ਤਾਂ ਕਰਕੇ ਟਾਈਮ ਹੌਲੀ ਹੌਲੀ ਲੱਗਦਾ। ਹੁਣ ਅਸੀਂ ਉਦਣ ਦਾ ਵਲੌਗ ਬਣਾਇਆ ਸੀ ਤੇ 2 ਦਿਨ ਬਣਿਆ ਨਹੀਂ, ਟਾਈਮ ਨਹੀਂ ਲੱਗਾ, ਤੇ ਹੌਲੀ ਹੌਲੀ ਜਿਵੇਂ ਸੂਟ ਸੀਵੀ ਜਾਵਾਂਗੀ ਤਿਵੇਂ ਤਿਵੇਂ ਮੈਂ ਡਿਜ਼ਾਈਨ ਦੱਸੀ ਜਾਵਾਂਗੀ।
ਮੇਨ ਗੱਲ ਮੈਂ ਇਹੋ ਕਹੂੰਗਾ ਬਾਰ ਦੁਬਾਰਾ ਫੇਰ ਵੀ ਜੇ ਤੇ ਕਿਸੇ ਨੂੰ ਕੋਈ ਫਾਇਦਾ ਹੋ ਰਿਹਾ ਵਾ ਸਿੱਖਣ ਦਾ, ਕਿਸੇ ਨੂੰ ਕੋਈ ਸਮਝ ਲੱਗ ਰਹੀ ਆ, ਫੇਰ ਹੀ ਆਪਾਂ ਇਹਨੂੰ ਕੰਟੀਨਿਊ ਰੱਖਾਂਗੇ ਅੱਗੇ। ਹਾਂਜੀ। ਨਹੀਂ ਤਾਂ ਕਮੀਜ਼ ਦੀ ਕਟਿੰਗ ਹੋ ਗਈ, ਸਲਵਾਰ ਦੀ ਕਟਿੰਗ ਹੋ ਗਈ, ਉਸ ਤੋਂ ਬਾਅਦ ਸਟਿਚਿੰਗ ਦਾ ਇੱਕ ਵਲੌਗ ਸੇਮ ਸੂਟ ਦਾ ਹੋਊਗਾ। ਉਸ ਤੋਂ ਬਾਅਦ ਜੇ ਤੁਹਾਨੂੰ ਲੱਗਾ ਵੀ ਨਹੀਂ, ਇੰਨਾ ਮਤਲਬ ਸਹੀ ਸਮਝ ਨਹੀਂ ਲੱਗ ਰਹੀ ਜਾਂ ਰਿਸਪੌਂਸ ਕੋਈ ਵਧੀਆ ਨਾ ਮਿਲਿਆ, ਤਾਂ ਫਿਰ ਆਪਾਂ ਇਹਨਾਂ ਨੂੰ ਇੱਥੇ ਸਮਾਪਤ ਕਰਾਂਗੇ, ਕਿਉਂਕਿ ਜਿੰਨਾ ਚਿਰ ਤੁਸੀਂ ਨਹੀਂ ਰਿਸਪੌਂਸ ਕਰਦੇ ਜਾਂ ਸਿੱਖਦੇ, ਓਨਾ ਚਿਰ ਤੱਕ ਤੇ ਸਾਡਾ ਵੀ ਵਲੌਗ ਬਣਾਉਣ ਦਾ ਇਹਦਾ ਕੋਈ ਖਾਸ ਮਕਸਦ ਨਹੀਂ ਹੁੰਦਾ। ਜੇ ਤੇ ਕਿਸੇ ਇੱਕ ਭੈਣ ਨੂੰ ਵੀ ਸਮਝ ਲੱਗਦੀ ਹੋਈ ਤਾਂ ਫਿਰ ਤਾਂ ਇਹਨੂੰ ਕੰਟੀਨਿਊ ਇਦਾਂ ਹੀ ਰੱਖਾਂਗੇ ਆਪਾਂ ਵੀ ਜੇ ਸਾਡੇ ਕਰਕੇ ਹਨਾ, ਸਾਨੂੰ ਸਾਡੇ ਕੋਈ ਜੇ ਇਹਦੇ ਕੋਲ ਗੁਣ ਹੈਗਾ ਵਾ, ਉਹ ਸਿੱਖ ਕੇ ਕੋਈ ਦੂਜੀ ਭੈਣ ਨੂੰ ਪਤਾ ਲੱਗਦਾ ਵਾ ਕਿਸੇ ਗੱਲ ਦਾ, ਸਾਨੂੰ ਵੀ ਵਧੀਆ ਲੱਗਦਾ ਵੀ ਹਾਂ, ਕਿਸੇ ਨੇ ਸਿੱਖਿਆ ਵਾ ਕੁਛ ਨਾ ਕੁਛ।
ਚਲੋ ਠੀਕ ਆ, ਅੱਜ ਦਾ ਫਿਰ ਇੱਥੇ ਹੀ ਸਮਾਪਤੀ ਕਰਦੇ ਆ ਤੇ ਗਾਂਹ ਫਿਰ ਜਦੋਂ ਸਲਵਾਰ ਦੀ ਕਟਿੰਗ ਕਰਾਂਗੀ, ਪਟਿਆਲਾ ਸਲਵਾਰ ਦੀ ਐਰਕਾਂ ਕਟਿੰਗ ਕਰਾਂਗੀ। ਕਿਸੇ ਭੈਣ ਨੇ ਕਿਹਾ ਸੀ ਪਲਾਜੋ ਕਟਿੰਗ, ਸਿੰਪਲ ਸਲਵਾਰ ਦੀ ਕਟਿੰਗ, ਉਹ ਵੀ ਦੱਸਾਂਗੇ ਹੌਲੀ ਹੌਲੀ।
ਕੋਟ ਸੈੱਟ ਕਟਿੰਗ ਬਹੁਤ ਜ਼ਿਆਦਾ ਵਾ,
ਬਾਕੀ ਕਾਫੀ ਜ਼ਿਆਦਾ ਸਿਲਾਈ ਦੇ ਵਿੱਚ ਤੇ ਕਾਫੀ ਜ਼ਿਆਦਾ ਵੈਰਾਈਟੀਆਂ ਆ ਜਾਂਦੀਆਂ।
ਬੱਚਿਆਂ ਦੇ ਸੂਟ, ਫਰਾਕਾਂ ਜਿਹੜੀਆਂ ਹੁੰਦੀਆਂ ਵਾ, ਬਹੁਤ ਬਹੁਤ ਵਧੀਆ ਚੀਜ਼ਾਂ ਹੈਗੀਆਂ ਵਾ, ਬਸ ਸਿੱਖਣ ਵਾਲਾ ਚਾਹੀਦਾ ਹੋਣਾ ਵੀ ਹਾਂ ਸਿੱਖ ਰਿਹਾ ਵਾ ਕੋਈ, ਬਸ ਮੇਨ ਚੀਜ਼
ਹੌਲੀ ਹੌਲੀ ਚਲੋ ਇਦਾਂ ਕੰਮ ਦੀ ਸ਼ੁਰੂਆਤ ਤੁਸੀਂ ਸਾਥ ਦਿਓ ਤੇ ਫਿਰ ਮੈਂ ਵੀ ਇਦਾਂ ਹੌਲੀ ਹੌਲੀ ਸਾਥ ਦਓਗੇ ਤੇ ਮੈਂ ਵੀ ਨਾਲ ਇਦਾਂ ਹੌਲੀ ਹੌਲੀ ਚੱਲਦੀ ਰਵਾਂਗੀ।
ਹਾਂ, ਵਧੀਆ ਲੱਗਦਾ ਨਾ ਕਮੈਂਟ ਪੜ੍ਹ ਕੇ ਸਾਨੂੰ ਵੀ ਵਧੀਆ ਲੱਗਦਾ ਵਾ ਵੀ ਹਾਂ ਕੋਈ ਨਾ ਕੋਈ ਸਿੱਖ ਰਿਹਾ, ਕੋਈ ਨਾ ਕੋਈ ਪੁੱਛ ਰਿਹਾ, ਕੋਈ ਨਾ ਕੋਈ ਸਾਨੂੰ ਕੁਝ ਨਾ ਕੁਝ ਦੱਸ ਰਿਹਾ ਵਾ ਵੀ ਇਦਾਂ ਨਹੀਂ ਇਦਾਂ ਤੁਸੀਂ ਵੀ, ਮੇਰਾ ਤਰੀਕਾ ਵਾ, ਤੁਸੀਂ ਆਹ ਤਰੀਕਾ ਯੂਜ਼ ਕਰਿਆ ਕਰੋ, ਸਾਨੂੰ ਵੀ ਉਹ ਚੀਜ਼ ਵਧੀਆ ਲੱਗਦੀ ਹੈ।
ਚਲੋ ਠੀਕ ਆ ਫਿਰ, ਬਸ ਅੱਜ
ਅਗਲਾ ਵਲੌਗ ਜਿਹੜਾ ਲੈ ਕੇ ਆਵਾਂਗੇ ਸਲਵਾਰ ਦੀ ਕਟਿੰਗ ਦਾ ਹਨਾ।
ਸਲਵਾਰ ਦੀ ਕਟਿੰਗ ਉਹ ਦੱਸਾਂਗੀ ਵੀ ਸਲਵਾਰ, ਪਟਿਆਲਾ ਸਲਵਾਰ ਦੀ ਕਟਿੰਗ ਹਾਲੇ ਦੱਸਾਂਗੀ, ਕਿਉਂਕਿ ਜਿਵੇਂ ਜਿਵੇਂ ਮੈਂ ਆਪਣੇ ਸੂਟ ਸੀਣੇ ਆ ਤਿਵੇਂ ਤਿਵੇਂ ਦੱਸੀ ਜਾਵਾਂਗੀ।
ਹਾਂ, ਇਹ ਵੀ ਗੱਲ ਠੀਕ ਹੈ।
ਹਾਂ।
ਚਲੋ ਠੀਕ ਆ, ਚਲੋ ਚੰਗਾ ਜੀ ਫਿਰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।